ਸੱਤਵੀਂ ਕਲਾਸ ਵਿੱਚ ਪੜ੍ਹਦਾ ਸੀ। ਮੇਰਾ ਪਿੰਡ ਭਵਾਨੀਪੁਰ ਹੈ। ਮੈਨੂੰ ਮੇਰੇ ਪੇ ਨੇ, ਮੇਰੇ ਬਾਈ ਨੇ ਕਿਹਾ ਵੀ ਤੂੰ ਰੋਟੀ ਦੀ ਵਾਰੀ ਲੈ ਲੈ, ਲੈ ਆਈਂ। ਤੇ ਮੈਂ ਜਾ ਕੇ ਪ੍ਰਾਰਥਨਾ ਕਰੀ, ਜਿਹੜੀ ਕਮੇਟੀ ਸੀ ਉਹਨਾਂ ਨੂੰ ਕਿਹਾ, ਭਾਈ ਸਾਨੂੰ ਰੋਟੀ ਦੀ ਵਾਰੀ ਦੇ ਦਿਓ। ਉਹਨਾਂ ਨੇ ਕਿਹਾ ਵੀ ਫਲਾਨੇ ਦਿਨ ਦੀ ਤੁਹਾਡੀ ਵਾਰੀ ਹੈ। ਮੈਂ ਬਾਈ ਨੂੰ ਕਿਹਾ ਵੀ ਬਾਈ, ਫਲਾਨੇ ਦਿਨ ਦੀ ਸਾਡੀ ਵਾਰੀ ਹੈ। ਉਹਨੇ ਪੰਡਤ ਵਗੈਰਾ ਨੂੰ ਬੁਲਾ ਲਿਆ ਵੀ ਰੋਟੀ ਬਣਾਉਣੀ। ਉਹਨਾਂ ਦਿਨਾਂ ਦੇ ਵਿੱਚ ਰੋਟੀ ਜਿਹੜੀ ਹੁੰਦੀ ਸੀ, ਕੁਟੀਆਂ 'ਚ ਨਹੀਂ ਸੀ ਬਣਦੀ, ਘਰਾਂ ਤੇ ਬਣ ਕੇ ਜਾਂਦੀ ਹੁੰਦੀ ਸੀ। ਔਰ ਕੋਈ ਸੰਤ ਮਹਾਂਪੁਰਸ਼ ਚਾਹ ਵੀ ਨਹੀਂ ਤੇ ਪੀਂਦੇ, ਸਿਰਫ ਰੋਟੀ ਜਿਹੜੀ ਹੁੰਦੀ ਸੀ ਉਹ ਘਰ ਤੇ ਬਣ ਕੇ ਜਾਂਦੀ ਸੀ, ਸਵੇਰ ਨੂੰ ਨਾਸ਼ਤਾ ਚਲੇ ਜਾਂਦਾ ਸੀ। ਤੇ ਜਦੋਂ 2 ਦਿਨ ਸਾਡੀ ਵਾਰੀ ਨੂੰ ਰਹਿ ਗਏ ਤੇ ਘਰਦਿਆਂ ਨੇ, ਸਾਡੇ ਬਾਈ ਨੇ ਪਿੰਡ ਵਾਲਿਆਂ ਨੂੰ ਕਹਿ ਦਿੱਤਾ, ਪੰਡਤ ਨੂੰ ਕਹਿ ਦਿੱਤਾ ਵੀ ਰੋਟੀ ਪਾਣੀ ਭਾਈ ਬਣਾਉਣਾ ਹੈ, ਪਿੰਡ ਵਾਲਿਆਂ ਨੂੰ ਕਹਿ ਦਿੱਤਾ ਤੁਸੀਂ ਨਹੀਂ ਖਾਣਾ। ਤੇ ਮੈਂ ਕੁਟੀਆ ਗਿਆ ਤੇ ਮੈਨੂੰ ਕਹਿੰਦੇ, ਭਾਈ ਤੁਹਾਡੀ ਵਾਰੀ ਤਾਂ ਕੈਂਸਲ ਹੋ ਗਈ ਹੈ, ਸਾਡੇ ਨਾਲ ਪਿੰਡ ਹੈ ਕਾਣਿਆ, ਇਹ ਵਾਰੀ ਅਸੀਂ ਉਹਨਾਂ ਨੂੰ ਦੇ ਦਿੱਤੀ। ਤੇ ਮੈਂ ਕਿਹਾ ਵੀ ਵਾਰੀ ਤਾਂ ਸਾਡੀ ਸੀ। ਕਹਿੰਦੇ ਜੀ ਇਹ ਹੁਣ ਸਤਿਗੁਰਾਂ ਨੇ ਪਰਸੋਂ ਨੂੰ ਚਲੇ ਜਾਣਾ ਡੱਲੇਵਾਲ ਨੂੰ, ਇਸ ਕਰਕੇ ਕੱਲ੍ਹ ਨੂੰ ਤੁਹਾਡੀ ਵਾਰੀ ਹੁਣ ਹੈ ਨਹੀਂ, ਉਹ ਕਿਸੇ ਨੂੰ ਦੇ ਦਿੱਤੀ। ਮੈਂ ਉੱਥੇ ਖੜਾ ਹੀ ਜ਼ੋਰ ਜ਼ੋਰ ਨਾਲ ਰੋਣ ਲੱਗ ਗਿਆ। ਓਨੇ ਨੂੰ ਬੰਦੀ ਛੋੜ ਮਹਾਰਾਜ ਜੀ, ਖੁੰਡੇ ਵਾਲੇ ਮਹਾਰਾਜ ਜੀ ਆ ਗਏ। ਇਹ ਕਹਿੰਦੇ, ਇਹ ਕੀ ਰੋਂਦਾ? ਕਹਿੰਦੇ ਜੀ ਇਹਨਾਂ ਦੀ ਵਾਰੀ ਸੀ ਕੱਲ੍ਹ ਨੂੰ, ਤੇ ਉਹ ਕੈਂਸਲ ਹੋ ਗਈ ਹੈ, ਉਹ ਕਿਸੇ ਹੋਰ ਨੂੰ ਦੇ ਦਿੱਤੀ ਹੈ, ਤੇ ਇਸ ਕਰਕੇ ਇਹ ਰੋਂਦਾ। ਉਹਨਾਂ ਨੇ ਮੈਨੂੰ ਐਂ ਫੜਿਆ, ਫੜ ਕੇ ਐਸ ਹੱਥ ਦੇ ਨਾਲ, ਹਿੱਕ ਦੇ ਨਾਲ ਲਾ ਲਿਆ। ਮਹਾਰਾਜ ਕੀ ਜੈ। ਹਿੱਕ ਦੇ ਨਾਲ ਲਾ ਕੇ ਮੈਨੂੰ ਕਹਿੰਦੇ, ਆ ਜਾ। ਮੇਰੇ ਸਤਿਗੁਰ, ਇੱਕੋ ਕੁਟੀਆ ਹੁੰਦੀ ਸੀ ਉੱਥੇ, ਉਹਦੇ ਚੰਨੇ ਮੰਜਾ ਡਾਹਿਆ ਵਾ ਤਾ, ਕੁਟੀਆ ਹੁੰਦੀ ਸੀ ਉੱਥੇ, ਉਹਦੇ ਚੰਨੇ ਮੰਜਾ ਡਾਹਿਆ ਵਾ ਤਾ ਛਾਵਾਂ ਮੇਰੇ ਸਤਿਗੁਰਾਂ ਨੇ, ਰਕਬੇ ਵਾਲਿਆਂ ਨੇ। ਤੇ ਮੈਨੂੰ ਲੈ ਕੇ ਉਹਨਾਂ ਦੇ ਕੋਲ ਚਲੇ ਗਏ। ਕਹਿੰਦੇ, ਮਹਾਰਾਜ ਜੀ, ਇਹ ਰੋਂਦਾ ਹੈ। ਸਤਿਗੁਰ ਕਹਿੰਦੇ, ਕੀ ਰੋਂਦਾ? ਕਹਿੰਦੇ, ਇਹਦੀ ਵਾਰੀ ਸੀ, ਤੁਸੀਂ ਚਲੇ ਜਾਣਾ ਪਰਸੋਂ ਨੂੰ, ਉਹ ਕਿਸੇ ਹੋਰ ਨੂੰ ਦੇ ਦਿੱਤੀ। ਸਤਿਗੁਰ ਮੈਨੂੰ ਕਹਿੰਦੇ, ਤੂੰ ਕਿੰਨਵੀਂ ਚ ਪੜ੍ਹਦਾ? ਮੈਂ ਕਿਹਾ, ਸਤਿਗੁਰੂ, ਮੈਂ ਸੱਤਵੀਂ ਚ ਪੜ੍ਹਦਾ। ਕਹਿੰਦੇ, ਅੱਛਾ ਅੱਛਾ, ਪੜ੍ਹ ਲੈ, ਪੜ੍ਹ ਲੈ, ਨੌਕਰੀ ਮਿਲ ਜਾਊਗੀ ਬਹੁਤ ਵਧੀਆ। ਇਹ ਮੇਰੇ ਸਤਿਗੁਰ ਦੇ ਵਾਕ ਤੇ ਅੱਜ ਜਿੰਨੀ ਵੀ ਮੇਰੇ ਤੇ ਕਿਰਪਾ ਹੈ, ਇਹ ਮੇਰੇ ਸਤਿਗੁਰਾਂ ਦੀ ਕਿਰਪਾ ਹੈ, ਮਹਾਰਾਜ ਖੁੰਡੇ ਵਾਲਿਆਂ ਦੀ ਕਿਰਪਾ, ਬਾਬੇ ਭੂਰੀ ਵਾਲਿਆਂ ਦੀ। ਮਹਾਰਾਜ ਕੀ ਜੈ। ਜਦੋਂ ਮੈਨੂੰ ਕੋਈ ਕਹਿੰਦਾ ਹੈ, ਮੈਨੂੰ ਬੜੀ ਸ਼ਰਮ ਆਉਂਦੀ ਹੈ, ਕਿਉਂਕਿ ਮੈਨੂੰ ਅਸਲੀਅਤ ਦਾ ਪਤਾ ਹੈ। ਫਿਰ ਮੈਨੂੰ ਸਤਿਗੁਰ ਕਹਿਣ ਲੱਗੇ, ਕਹਿੰਦੇ, ਐਂ ਕਰੀਂ, ਤੂੰ ਸਵੇਰ ਨੂੰ ਭੂਰੀ ਵਾਲਿਆਂ ਦੀ। ਮਹਾਰਾਜ ਕੀ ਜੈ। ਜਦੋਂ ਮੈਨੂੰ ਕੋਈ ਕਹਿੰਦਾ ਹੈ, ਮੈਨੂੰ ਬੜੀ ਸ਼ਰਮ ਆਉਂਦੀ ਹੈ, ਕਿਉਂਕਿ ਮੈਨੂੰ ਅਸਲੀਅਤ ਦਾ ਪਤਾ ਹੈ।
ਫਿਰ ਮੈਨੂੰ ਸਤਿਗੁਰ ਕਹਿਣ ਲੱਗੇ, ਕਹਿੰਦੇ ਐਂ ਕਰੀਂ, ਤੂੰ ਸਵੇਰ ਨੂੰ ਸੰਤਾਂ ਨੂੰ ਦੁੱਧ ਪਿਲਾ ਦੇ ਤੇ ਬਾਕੀ ਤੂੰ ਐਂ ਕਰੀਂ, ਅਸੀਂ ਡੱਲੇਵਾਲ ਚਲੇ ਜਾਣਾ, ਛੱਲੀਆਂ ਭੁੰਨ ਕੇ ਲੈ ਆਈਂ ਬਰਸਾਤ। ਮੈਂ ਕਿਹਾ ਅੱਛਾ ਸਤਿਗੁਰੂ। ਮੈਂ ਦੂਏ ਦਿਨ ਦੁੱਧ ਲੈ ਗਿਆ, ਸੰਤਾਂ ਨੂੰ ਦੁੱਧ ਪਿਲਾਇਆ। ਤੀਏ ਦਿਨ ਮੈਂ, ਚੌਥੇ ਦਿਨ ਤੇ ਤੀਏ ਦਿਨ ਮੈਂ ਛੱਲੀਆਂ ਘਰਾਂ ਤੇ ਭੁੰਨੀਆਂ, ਲੈ ਕੇ ਮੈਂ ਡੱਲੇਵਾਲ ਪੁੱਜ ਗਿਆ। ਤੇ ਡੱਲੇਵਾਲ ਸਤਿਗੁਰ ਔਰ ਸਾਰੇ ਸੰਤ ਇੱਕ ਬਾਗ ਥਾ ਅੰਬਾਂ ਦਾ, ਉਹਦੇ 'ਚ ਬੈਠੇ ਤੇ ਕੁਟੀਆ ਕਿਤੇ ਹੁੰਦੀ ਨਹੀਂ ਸੀ ਜ਼ਿਆਦਾ। ਤੇ ਜਦੋਂ ਉਸ ਬਾਗ ਦੇ ਵਿੱਚ ਬੈਠੇ ਸੀਗੇ ਤੇ ਸਤਿਗੁਰਾਂ ਦੀ ਇੱਧਰ ਨੂੰ ਮੂੰਹ ਸੀਗਾ ਤੇ ਮੋਹਰੇ ਸੰਗਤ ਬੈਠੀ ਸੀ, ਉਹਨਾਂ ਨੂੰ ਉਪਦੇਸ਼ ਕਰਦੇ ਤੇ। ਤੇ ਮੈਂ ਇਹ ਪਿਛਲੇ ਪਾਸੇ ਤੇ ਗਿਆ, ਮੈਂ ਉਹ ਥਾਲੀ ਜਿਹੜੀ ਛੱਲੀਆਂ ਵਾਲੀ ਸੀ, ਸਤਿਗੁਰਾਂ ਦੇ ਮੋਹਰੇ ਨੂੰ ਐ ਕਰਤੀ ਸਾਈਡ ਤੇ। ਤੇ ਉਹਨੇ ਦੇਖਿਆ ਨਹੀਂ, ਉਹਨੇ ਹੱਥ ਨਾਲ ਕਹਿੰਦੇ ਬਈ ਛੱਲੀ ਨਹੀਂ ਖਾਣੀ। ਮੈਂ ਥਾਲੀ ਪਿੱਛੇ ਨੂੰ ਕਰ ਲਈ ਔਰ ਦਿਲ ਵਿੱਚ ਮੈਂ ਸੋਚਿਆ ਕਿ ਸਤਿਗੁਰੂ ਤੁਸੀਂ ਤਾਂ ਕਿਹਾ ਤਾਂ ਛੱਲੀਆਂ ਲੈ ਆਏ। ਮੈਂ ਦਿਲ ਵਿੱਚ ਹੀ ਕਿਹਾ, ਸਤਿਗੁਰ ਉਸੇ ਵੇਲੇ ਕਹਿੰਦੇ, ਉਹ ਲਿਆ, ਲਿਆ, ਲਿਆ ਭਾਈ, ਕਹਿੰਦੇ ਲਿਆ। ਉਹਨੇ ਛੱਲੀ ਅੱਧੀ ਤੋੜੀ, ਭੋਗ ਲਾ ਲਿਆ। ਸੋ ਮੇਰੇ ਸਤਿਗੁਰ ਬੰਦੀ ਛੋੜ ਤਾਂ।